ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਕਬਿਉ ਬਾਚ ਬੇਨਤੀ ਚੋਪਈ ਪਾਤ ਸਹੀ ਦਸਮੀ ਹਮਰੀ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਰ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਡੋਸਟ ਸਬੈ ਤੁਮ ਘਾਵਹੁ ਆਪ ਹਾਥ ਦੈ ਮਹਿ ਬਚਾਵਹੁ سخی بس مور پر سیوک سکھ بہگر تارا مور اچھا نجر دکھ رہی ہے سیرن کو آج سنگری ہے پورن ہوئے ہماری آسا تو رہ پی آسا تمہ شاڈ کوئی ہی ابر نہ تیاؤں جو سو تم تی پاؤ سیوک سکھ ہمارے تاری ہے چون چون سدر ہمارے ماری ہے ਆਪ ਹਾਤ ਤੇ ਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੂ ਜੁਗਰ ਹੋ ਰ ਚਾਰਾਖਲ ਹੋ ਮਹਾਰਾ ਕਲ ਹਾਰੇ ਸਾਇਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਵਜੂ ਆਵਤਰਾ ਕਾਲ ਪਾਏ ਕਰ ਬੇਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਇ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਿਹਿ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਾਰੇ ਸੇਵਕਨ ਕੋ ਸੇਵ ਗੋਨ ਸੁਖ ਦੀਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਟੀ ਤੇ ਕੂੰਜਰ ਅਸਤੋਲਾ ਸਭ ਪਾਰ ਕਰਿ ਪਾਦਰਸ਼ਟ ਕਰ ਹੂਲਾ سنتن دکھ پائے تے دکھی سکھ پائے ساتھ کے سخی ایک ایک کی پیر پشانے کر گڑک کے بڑبڑ کی جانے جب اد کر تارا پرجا تر تب دیہ پارا جب آ کر کرت ہو کب ہوں تو میں ملت دہ تر سب ہوں جیتے بد نیش سب دار آپ اپنی بوجھ اچار ਤਮਸਭੀ ਤੇ ਰਹੈ ਤੰਦਰਾਲਮ ਜਾਣਤ ਬੇਦ ਪੇਰ ਅਰ ਆਲਮ ਨਰਨਕਾਰ ਨਰਪਕਾਰ ਨਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਮੋੜ ਉਚਾਰਤ ਪੇਦਾ ਜਾਕੋ ਪੇਵ ਨਾ ਪਾਵਤ ਬੇਦਾ ਤਾਕ ਕਿਰਪਾ ਹਦ ਹਨੂਮਾਨਤ ਮਹਾ ਮੂੜ ਕਸ਼ਪੇਤ ਨਾ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ

सक्रीੀ ਸृष्ट दिਾ ਚपाාව आਤਜගद ਸरूपਸਆම්पाාව අපਰਚਾ मेਰਤम कर सेख उබਰ अසි संगਰ दूष्ट जितਤੇ ਉठवਤਤपाਤ सਕළ ਮਲੇ਼ ਰਰਨਕਤਜਆසි जताਵसරੀ प्रੇ ਤਨ केੇ ਡोष्ट दगਤਹਵਮਰੇ पख जाාව ਬैगබੇ ਹਰੇ ਤਨ केੇ ਤम् संක सਬ़ाਰੇ जोੋਕਲਕੂ एकਕ बारਤਆਹ।

ਜੰਨਰਾ ਨਾਮ ਤੇਹਰੋ ਕਾ ਹਦਰ ਤੇ ਦੁਸ਼ਟ ਦੁਗਤੇ ਰਹਾ ਖੜਗ ਖੇਤ ਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੁਗਤੇ ਲਹੁ ਬਚਾਈ ਖੜਗ ਖੇਤ ਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੁਗਤੇ ਲਹੁ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਕਬਿਓ ਬਾਚ ਬੇੰਤੀ ਚੋਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਬੂਰਨ ਹੋਏ ਚਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਰਾ ਆਪਣਾ ਜਾਨ ਕਰੁ ਪ੍ਰਤਪਾਰਾ ਹਮਰੇ ਦੋਸਤ ਸਬੈ ਤੁਮ ਘਾਵਹੁ ਆਪ ਹਾਥ ਦੈ ਮਹਿ ਬਚਾਵਹੁ سخی بس مور پریوارا سیوک سکھ بہگر تارا مور اچھا نجر دکھ رہی ہے سب بیرن کو آج سنگری ہے پورن ہوئے ہماری آسا تور پن کی رہ پیاسا تمہ شاٹ کوئی ہی نہ تیاؤں جو سو تم تی پاؤ سیوک سکھ ہمارے تاری ہے چونچون چن سدر ہمارے ماری ہے ਆਪ ਹਾਥ ਦੇ ਮੋਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸ ਤੂ ਜੁਗਰ ਹੋ ਰ ਚਾਰਾਖਲ ਹੋ ਮਹਾਰਾ ਕਲ ਹਾਰੇ ਸਾਇਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋ ਭਰੀ ਚਤਰ ਤਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਵਜੂ ਆਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਇ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਿਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪਸ ਵਾਰੇ ਸਵਕਨ ਕੋ ਸੇਵ ਗੋਨ ਸੁਖ ਦੀਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਟੀ ਤੇ ਕੁੰਜਰ ਅਸਤੂਲਾ ਸਭ ਪਾਰ ਕਰਿ ਪਾ ਦ੍ਰਿਸ਼ਟ ਕਰ ਹੂਲਾ سنتن دکھ پائے تے دکھی سکھ پائے ستن کے سوکھی ایک ایک کی پیر پشانے کر گڑ کے بڑبڑ بڑ کی جانے جب اد کر کر تارا پرجا تر تب دہی اپارا جب آ کر کرت ہو کب ہوں تو میں ملت دہ تر سب ہوں جیتے بد نیش سب دار آپ اپنی بوجھ اچار ਤਮਸਭੀਤੇ ਰਹੈ ਤੰਦਰਾਲਮ ਜਾਨਤ ਬੇਦ ਪੇਰ ਅਰ ਆਲਮ ਨਰਨਕਾਰ ਨਰਪਕਾਰ ਨਰlamb ਆਦ ਅਨਿਲ ਅਨਾਦ ਅasamb ਤਾਕਾ ਮੋੜ ਉਚਾਰਤ ਪੇਦਾ ਜਾਕੋ ਪੇਵ ਨਾ ਪਾਵਤ ਬੇਦਾ ਤਾਕ ਕਿਰਪਾ ਹਦ ਹਨੂਮਾਨਤ ਮਹਾ ਮੂੜ ਕਸ਼ਪੇਦ ਨਾ ਜਾਨਤ ਮਹਾਦੇਵ ਕੋ ਕਹਿ ਤਸਦਾ ਸਿਵ

सगरेश्वर इष्ट दिखाय या चंपाव आत् जुगाद स्वरूप श्याम भाव अब रचा मेरे तम करू सिख उभार असुग संगरो दुष्ट जते ओठ वत तपाता सकल मलेश करो रंगकाता जे आसित उजत अवसर ने परे तनक के तुष्ट दुगत हवमरे औरख जावन पग परे हरे तनक तुम संकट सब तारे चौकल को एक भारत है ਤਾਕੇ ਕਾਲ ਨਿਕੜਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਤਰੇ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿਹਰੇ ਹੋ ਤਾਕੇ ਤਾਪ ਤਨਕ ਮੋਹਰ ਹੋ ਰਤ ਸੇਤ ਕਰਮੋ ਸਭ ਹੋਏ ਤੁਸ਼ਟ ਚਾਵਸ ਸਕੈ ਨ ਕੋਈ ਏਕ ਬਾਰ ਜੰਤ ਮੈ ਸੰਬਾਰਾ ਕਾਲ ਫਾਸਤੇ ਤਾਹੇ ਬਾਰਾ ਜਨਰ ਨਾਮ ਤੇਹਰੋ ਕਾ ਹਦਰ ਤੇ ਦੁਸ਼ਟ ਦੁਗਤੇ ਰਹਾ ਖੜਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਗਤੇ ਲਹੋ ਬਚਾਈ ਖੜਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਗਤੇ ਲਹੋ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਕਬਿਓ ਬਾਚ ਬੇੰਤੀ ਚੋਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਬੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਰ ਆਪਣਾ ਜਾਨ ਕਰੁ ਪਰਤ ਪਾਰ ਹਮਰੇ ਦੋਸਤ ਸਬੈ ਤੁਮ ਘਾਵਹੁ ਆਪ ਹਾਥ ਦੈ ਮਹਿ ਬਚਾਵਹੁ سخی بس مور پریوارا سیوک سکھ بہگر تارا مور اچھا نجر دکھ رہی ہے بیرن کو آج سنگری ہے پورن ہوئے ہماری آسا تو تور پھر پیاسا تمہ شاٹ کوئی ہی ابر نہ توں جو چہو سو تم تی پاؤ سیوک سکھ ہمارے تاری ہے چون چن سدر ہمارے ماری ہے ਆਪ ਹਾਤ ਦੇ ਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸ ਤੂ ਜੁ ਘਰ ਹੋ ਰ ਚਾਰ ਆਖਲ ਹੋ ਮਹਾਰਾ ਕਾ ਹਰੇ ਸਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪ੍ਰੀ ਚਤਰ ਤਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਵਜੂ ਆਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਇ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸਵਕਨ ਕੋ ਸੇਵ ਗੋਨ ਸੁਖ ਦਿਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਛੀਟੀ ਤੇ ਕੁੰਚਰ ਅਸਤੂਲਾ ਸਭ ਪਾਰ ਕਰਿ ਪਾ ਦ੍ਰਿਸ਼ਟ ਕਰ ਹੂਲਾ سنتن دکھ پائے تے دکھی سکھ پائے ستن کے سوکھی ایک ایک کی پیر پچانے کر گڑ کے بڑبڑ بڑ کی جانے جب اد کر کر تارا پرجا تر تب دہ پارا جب آ کر کرت ہو کب ہوں تو میں ملت دہی تر سب ہوں جیتے بد نیش سب دار آپ اپنی بوجھ اچار ਤਉਮ ਸਭ ਹੀ ਤੇ ਰਹੈ ਤਨਰਾਲਮ ਜਾਣਤ ਬੇਦ ਪੇਰ ਅਰ ਆਲਮ ਨਰਨਕਾਰ ਅਨਰਪਕਾਰ ਅਨਰਲੰਭ ਆਦ ਅਨੀਲ ਅਨਾਦ ਅasamb ਤਾਕਾ ਮੋੜ ਉਚਾਰਤ ਭੇਦਾ ਜਾਕ ਪੇਵ ਨ ਪਾਵਤ ਭੇਦਾ ਤਾਕ ਕਿਰਪਾ ਹਨ ਹਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ نرن کار کا چی نت نیو آپ اپنی بےتی روپ انوپ سروپا رک پیو راونی پوپا اٹرج سیت جکی ات بہر رچدین گو فوجہ بیٹھا کہ مٹ پیو سنکھری گا ਸਗਰੇ ਸ੍ਰੇਸ਼ਟ ਦਿਖਾਏ ਅਚੰ ਪਾਵ ਆਦ ਜੁਗਾਦ ਸਰੂਪ ਸਿਅੰ ਪਾਵ ਅਪਰਚਾ ਮੇਰੇ ਤਮ ਕਰੋ ਸਿਖ ਉਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਓਟਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗ ਘਾਤਾ ਜੇ ਅਸੀ ਤੂ ਜਿਤ ਅਵਸਰ ਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੈ ਮਰੇ ਪੁਰਖ ਜਾਵਨ ਪਗ ਪਰੇ ਜਹਰੇ ਤਨ ਕੇ ਤਮ ਸੰਕਟ ਸਭ ਢਾਰੇ ਚੋਕਲ ਕੋ ਇਕ ਬਾਰਤ ਆਹੈ ਤਾਕੇ ਕਾਲ ਨਿਕੜਨੇ ਆਇ ਹੈ ਰਚਾ ਹੋਏ ਤਾਹੇ ਸਭ ਕਾਲਾ ਟੁਸ਼ਟ ਅਰੇਸਟ ਤਰੇ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਰਤ ਸੇਤ ਕਰਮੋ ਸਭ ਹੋਈ ਤੁਸ਼ਟ ਚਾਵਛ ਸਕੈ ਨ ਕੋਈ ਏਕ ਬਾਰ ਜੰਤ ਮੈ ਸੰਪਾਰ ਕਾਲ ਫਾਸਤੇ ਤਾਹੀ ਉਬਾਰਾ ਜੰਨਰ ਨਾਮ ਤੇਹਰੋ ਕਾ ਹਰੋ ਕਾ ਹਰਦ ਦੁਸ਼ਟ ਦੁਖ ਤੇ ਰਹਾ ਖੜਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹਿੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਖ ਤੇ ਲਹਿੋ ਬਚਾਈ ਖੜਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹਿੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਖ ਤੇ ਲਹਿੋ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਕਬਿਓ ਬਾਚ ਬੇੰਤੀ ਚੋਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਤ ਕੀ ਇਚਾ ਤਵ ਚਰਨਨ ਮਾਨਰਹਿ ਹਮਰ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੋਸਤ ਸਬੈ ਤੁਮ ਘਾਵਹੁ ਆਪ ਹਾਥ ਦੈ ਮਹਿ ਬਚਾਵਹੁ سخی بس مور پر سیوک سکھ بہگر تارا مور اچھا نجر دکھ رہی ہے بیرن کو آج سنگری ہے پورن ہوئے ہماری آسا تو تور کی رہ پی آسا تمہ شاڑ کوئی ہی ابر نہ تر چاہوں سو تم تی پاؤ سیوک سکھ ہمارے تاری ہے چونچون چون صدر ہمارے ماری ہے ਆਪ ਹਾਤ ਤੇ ਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾਹ ਸ੍ਰੀ ਅਸਤੋ ਜੁਗਰ ਹੋਰ ਚਾਰ ਆਖਲ ਹੋ ਮਹਾਰਾਖਲ ਹਾਰੇ ਸਹਿਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪਰੇ ਚਤਰ ਤਸਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਵਜੂ ਆਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਆ ਸਕਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਇ ਬ੍ਰਹਮਾ ਜੂਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਿਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਿਹ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸਵਕਨ ਕੋ ਸੇਵ ਗੋਨ ਸੁਖ ਦੀਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਕੀਟੀ ਤੇ ਕੁੰਜਰ ਅਸਥੂਲਾ ਸਭ ਪਾਰ ਕਰਿ ਪਾਦ ਦ੍ਰਿਸ਼ਟ ਕਰ ਹੂਲਾ سنتن دکھ پائے تے دکھی سکھ پائے ستن کے سوکھی ایک ایک کی پیر پشانے کر گڑ کے بڑبڑ بڑ کی جانے جب اد کر کر تارا پرجا ترت تب دیہ پارا جب آ کرت ہو کب ہوں تو میں ملت دہ تر سب ہوں جیتے بدنا سرشتھ سب دار آپ اپنی بوجھ اچار ਤਮਸਭੀਤੇ ਰਹਤ ਤੰਦਰਾਲਮ ਜਾਣਤ ਬੇਦ ਭੇਦ ਅਰ ਆਲਮ ਨਰਨਕਾਰ ਨਰਪਕਾਰ ਨਰlamb ਆਦ ਅਨੀਲ ਅਨਾਦ ਅasamb ਤਾਕਾ ਮੋਡ ਉਚਾਰਤ ਭੇਦਾ ਜਾਕੋ ਭੇਵ ਨ ਪਾਵਤ ਭੇਦਾ ਤਾਕ ਕਿਰਪਾ ਹਦ ਹਨੂਮਾਨਤ ਮਹਾ ਮੋਡ ਕਸ਼ਪੇਤ ਨਾ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ نرن کار چی نت نیو آپ اپنی بھتی برنت لکھا روپ انوپ سروپا راک پیو راونی پوپا جرج سیت جکی ات بہر رچدین گو فوج بیٹھا کہ مٹ پیو سنگری گا ਰष्ट दिखा ចपाव आਤ जगाद ਸਰूपਸਆ पाव අපਚਾ मेਰਤम कर सेख उबाਰ अසි सਰ ਡूष्ट जਤੇ ਉठवਤਤपाਾਤ सਕਲਮਲੇ਼ ਰਰਕਤਜਆසිਤ जताਵसਰनी प्रੇ ਤਨ के ਡोष्ट दगਤਵੈਰੇ पख जाਵਨ ैगਬੇ ਦਹੇ ਤ केੇ ਤम म संਕ सम़्ाੇ जोਕਲਕ एकਕबारਤਆਹ। تاکہ کال نگڑنے آئے ہیں رچا ہوئے تاہے سب کالا دوست ارشت ترہیں تت کالا کرپا درشت تن جائے نہر ہو تاکہ تاپ تنک مہر ہو رد سید کرمو سب ہوئی دوست چاوشہ سکین کوئی ایک بار جنت میں سمبارا کال فاستے تاہی بارا ਜੰਨਰਾ ਨਾਮ ਤੇਹਰੋ ਕਾ ਹਰੋ ਕਾ ਹਰਦੇ ਦੁਸ਼ਟ ਦੁਗਤੇ ਰਹਾ ਖੜਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹਿੋ ਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੁਗਤੇ ਲਹਿੋ ਬਚਾਈ ਖੜਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹਿੋ ਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੁਗਤੇ ਲਹਿੋ ਬਚਾਈ ਸਤਿਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਕਬਿਉ ਬਾਚ ਬੇੰਤੀ ਚੋਪਈ ਪਾਤ ਸਹੀ ਦਸਮੀ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਤ ਕੀ ਇਚਾ ਤਵ ਚਰਨਨ ਮਾਨਰਹਿ ਮਰ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੋਸਤ ਸਬੈ ਤੁਮ ਘਾਵਹੁ ਆਪ ਹਾਥ ਦੈ ਮਹਿ ਬਚਾਵਹੁ سخی بس مور پر سیوک سکھ بہگر تارا مور اچھا نجر دکھ رہی ہے سیرن کو آج سنگری ہے پورن ہوئے ہماری آساجن کیر ہے پی آسا تمہ شاٹ کوئی ہی ابر نہ تر چاہوں سو تم تی پاؤ سیوک سکھ ہمارے تاری ہے چون چون سدر ہمارے ماری ہے ਆਪ ਹਾਤ ਤੇ ਮਜੇ ਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੂ ਜੁਗਰ ਹੋਰ ਚਾਰ ਆਖਲ ਹੋ ਮਹਾਰਾ ਕਲ ਹਾਰੇ ਸਾਇਬ ਸੰਤ ਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤਮਹੋ ਪ੍ਰੇ ਚਦਰ ਤਸ ਕੰਤਾ ਕਾਲ ਪਾਏ ਬ੍ਰਹਮਾ ਬਵਤਰਾ ਕਾਲ ਪਾਏ ਸਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ ਸਾਸਕਲ ਕਾਲ ਕ ਕੀ ਆਤਮਾ ਸਾ ਜਵਨ ਕਾਲ ਯੋਗੀ ਸਭ ਕੀਓ ਬੇਦਰਾਇ ਬ੍ਰਹਮਾ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਮਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਿਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸਿ ਹੇ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸੇਵ ਗੋਨ ਸੁਖ ਦੀਓ ਸਤਰਨ ਕੋ ਪਲ ਮੋ ਬਦਕੀਓ ਘੜ ਘੜ ਕੇ ਅੰਤਰ ਕੇ ਜਾਨਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜਰ ਅਸਤੂਲਾ ਸਭ ਪਾਰ ਕਰਿ ਪਾਦਰਸ਼ਟ ਕਰ ਹੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਗੜ ਕੇ ਬੜ ਬੜ ਕੀ ਜਾਣੈ ਜਬ ਉਦ ਕਰ ਕਰ ਕਰਤਾਰਾ ਪ੍ਰਜਾਤ ਰਤ ਤਬ ਦੇਹਿ ਅਪਾਰਾ ਜਬ ਆ ਕਰ ਕਰਤ ਹੋ ਕਬ ਹੂ ਤੋ ਮੈਂ ਮਿਲਤ ਦੇਹ ਤਰ ਸਭ ਹੂ ਜੇਤੇ ਬਦਨ ਸ੍ਰੇਸ਼ਟ ਸਬਦਾਰੈ ਆਪ ਆਪਣੀ ਬੂਝ ਉਚਾਰੈ ਤਮਸ ਬਿਹੀ ਤੇ ਰਹੈ ਤੰਦਰਾਲਮ ਜਾਨਤ ਬੇਦ ਭੇਰ ਅਰ ਆਲਮ ਨਰਨਕਾਰ ਨਰਪਕਾਰ ਅਨਰ ਲੰਬ ਆਦ ਅਨੀਲ ਅਨਾਦ ਅਸੰਭ ਤਾਕਾ ਮੋਡ ਉਚਾਰਤ ਭੇਦਾ ਜਾਕੋ ਭੇਵ ਨ ਪਾਵਦ ਭੇਦਾ ਤਾਕ ਕਿਰਪਾ ਹਦ ਹਨੂਮਾਨਤ ਮਹਾ ਮੋਡ ਕਸ਼ਪੇਤ ਨਾ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ نرن کار کا چی نت نیو آپ اپنی بھتی برنت لکھا پروپ سروپا رک پاون پوپا جرج سیت یقینی ات بہر رچدین گہ فو رو بیٹ پو سی گیٹا ਸਗਰੇ ਸ੍ਰੇਸ਼ਟ ਦਿਖਾਏ ਅਚੰ ਭਾਵ ਆਤ ਜੁਗਾਦ ਸਰੂਪ ਸਿਅੰ ਭਾਵ ਅਪਰਚਾ ਮੇਰੇ ਤਮ ਕਰੋ ਸਿਖ ਉਬਾਰ ਅਸਿਖ ਸੰਗਰੋ ਦੁਸ਼ਟ ਜਿਤੇ ਓਟਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗ ਘਾਤਾ ਜੇ ਅਸੀ ਤੂ ਜਿਤਾ ਵਸਰ ਨੀ ਪਰੇ ਤਨ ਕੇ ਦੁਸ਼ਟ ਦੁਗਤ ਹਵੈ ਮਰੇ ਪੁਰਖ ਜਾਵਨ ਪਗ ਪਰੇ ਜਹਰੇ ਤਨ ਕੇ ਤਮ ਸੰਕਟ ਸਭ ਢਾਰੇ ਚੋਕਲ ਕੋ ਇਕ ਬਾਰਤ ਆਇ ਹੈ ਤਾਕੇ ਕਾਲ ਨਿਕੜਨੇ ਆਏ ਰਚਾ ਹੋਏ ਤਾਹੇ ਸਭ ਕਾਲਾ ਟੋਸਟ ਅਰੇਸਟ ਤਰੇ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਪ ਤਨਕ ਮੋਹਰ ਹੋ ਰਤ ਸੇਤ ਕਰਮੋ ਸਭ ਹੋਏ ਦੁਸ਼ਟ ਕਵਚ ਸਕੇ ਨ ਕੋਈ ਏਕ ਬਾਰ ਜੰਤ ਮੈਂ ਸੰਬਾਰਾ ਕਾਲ ਫਾਸਤੇ ਤਾਹੀ ਬਾਰਾ ਜੰਨਰਾ ਨਾਮ ਤੇਹਰੋ ਕਾ ਹਰੋ ਕਾ ਹਰਦੇ ਦੁਸ਼ਟ ਦੁਗਤੇ ਰਹਾ ਖਾਰਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲੇਹੋ ਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੁਗਤੇ ਲੇਹੋ ਬਚਾਈ ਖਾਰਗ ਖੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲੇਹੋ ਬਾਰੇ ਸਰਬ ਧਰਮ ਹੋ ਹੋ ਸਹਾਇ ਦੁਸ਼ਟ ਦੁਗਤੇ ਲੇਹੋ ਬਚਾਈ ਵਾਹਿਰੂ ਜੀ ਕਾ ਖਾਲਸਾ ਵਾਹਿਰੂ ਜੀ ਕੀ ਫਤਿਹ